ਫਾਜ਼ਿਲਕਾ ਦੇ ਪਿੰਡ ਓਝਾਂਵਾਲੀ 'ਚ ਅੱਸੀ ਸਾਲ ਦੀ ਬਜ਼ੁਰਗ ਔਰਤ ਖਸਤਾ ਹਾਲਤ ਕੱਚੇ ਮਕਾਨ ਵਿੱਚ ਆਪਣੇ ਦਿਨ ਗੁਜ਼ਾਰਨ ਲਈ ਮਜਬੂਰ ਹੋ ਰਹੀ ਹੈ। ਬਜ਼ੁਰਗ ਔਰਤ ਨੇ ਦੱਸਿਆ ਕਿ ਉਹ ਸ਼ੁਰੂ ਤੋਂ ਹੀ ਇੱਥੇ ਰਹਿ ਰਹੇ ਹਨ। ਅੱਜ ਤੱਕ ਸਰਕਾਰ ਵੱਲੋਂ ਉਹਨਾਂ ਨੂੰ ਪੱਕੇ ਮਕਾਨ ਬਣਵਾਉਣ ਦੀ ਕੋਈ ਸਹੂਲਤ ਨਹੀਂ ਮਿਲੀ ਹੈ। ਬਜ਼ੁਰਗ ਨੇ ਦੱਸਿਆ ਕਿ ਕਰੀਬ ਪੰਜ ਸਾਲ ਪਹਿਲਾਂ ਉਹਨਾਂ ਦੇ ਪਤੀ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਹ ਹੁਣ ਇਕੱਲੀ ਹੀ ਆਪਣੇ ਖਸਤਾ ਹਾਲਤ ਕੱਚੇ ਮਕਾਨ ਵਿੱਚ ਰਹਿਣ ਲਈ ਮਜਬੂਰ ਹੋ ਰਹੀ ਹੈ। ਬਜ਼ੁਰਗ ਔਰਤ ਨੇ ਪੱਕਾ ਮਕਾਨ ਬਣਵਾਉਣ ਲਈ ਮਦਦ ਦੀ ਗੁਹਾਰ ਲਗਾਈ ਹੈ। ਬਜ਼ੁਰਗ ਔਰਤ ਦੀ ਲੜਕੀ ਨੇ ਵੀ ਆਪਣੀ ਮਾਂ ਦੀ ਦੁੱਖ ਭਰੀ ਹਾਲਤ ਨੂੰ ਦੱਸਦਿਆਂ ਸਰਕਾਰ ਅਤੇ ਸਮਾਜ ਸੇਵੀਆਂ ਤੋਂ ਪੱਕਾ ਮਕਾਨ ਬਣਵਾਉਣ ਲਈ ਆਰਥਿਕ ਮਦਦ ਦੀ ਗੁਹਾਰ ਲਗਾਈ ਹੈ।
ਨਾਮ ਕੌਰ ਹੈ ਮੇਰਾ ਨਾਮ, ਮੇਰੀ ਮੰਮੀ ਦਾ ਧੰਨ ਕੌਰ, ਧੰਨੋ ਬਾਈ, ਕਰਤਾਰ ਮੇਰੇ ਡੈਡੀ ਦਾ। ਮੈਂ ਇਹਦੀ ਲੜਕੀ ਆ। ਕਮਰੇ ਦਾ ਹਾਲ ਵੀ ਬਹੁਤ ਮਾੜਾ ਹੀ ਹੋਈ ਪਈ ਵੀ ਇਹਨੂੰ ਘੱਟ ਤੋਂ ਘੱਟ ਸੱਤਰ ਅੱਸੀ ਸਾਲ ਦੀ ਹੋ ਚੱਲੀ ਹੈ, ਉਹਨਾਂ ਦੇ ਇੱਥੇ ਹੀ ਰਹਿ ਰਹੇ ਨੇ ਤੇ ਕਮਰੇ ਨਹੀਂ ਪਏਗੇ। ਲੜਕੀਆਂ ਸੀ, ਉਹ ਵਿਚਾਰੀ ਨੇ ਦਿਹਾੜੀ ਮਜ਼ਦੂਰੀ ਕਰਕੇ ਵਿਆਹ ਤੀਆਂ ਤੇ ਹੁਣ ਕਮਰਾ ਨਹੀਂ ਪੈ ਰਿਹਾ ਤੇ ਕਮਰਾ ਡਿੱਗਣ ਵਾਲਾ ਹੋਇਆ ਪਿਆ ਹੈਗਾ, ਛੱਤ ਕਾਨਿਆਂ ਦੀ ਹੈਗੀ ਹੈ ਤੇ ਬਜ਼ੁਰਗ ਹੈਗੀ ਹੈ। ਉਹ ਫਿਰ ਸਾਨੂੰ ਸਾਦੀ ਹੁਣ ਮੇਰੇ ਕੋਲ ਤਾਂ ਆਪ ਦੇ ਗੁੰਜਾਇਸ਼ ਹੈ ਨੀ ਗੀ ਜੀ ਜੋ ਮੈਂ ਇਹਨੂੰ ਪਾ ਦਿਆਂ, ਤੇ ਸਾਡੀ ਤਾਂ ਹੱਥ ਬੰਨ੍ਹ ਕੇ ਇੰਨੀ ਬੇਨਤੀ ਹੈ ਸਰਕਾਰ ਅੱਗੇ ਕਿ ਸਾਡੀ ਮਾਤਾ ਨੂੰ ਕਮਰਾ ਦਿੱਤਾ ਜਾਵੇ। ਬਹੁਤ ਚਿਰ ਦਾ ਕਮਰਾ ਹੈਗਾ, ਇਹਦੇ ਵਿੱਚ ਹੀ ਰਹਿ ਰਹੀ ਹੈ ਤੇ ਟੁੱਟਿਆ ਪਿਆ ਸਾਰਾ, ਪਤਾ ਨਹੀਂ ਹੁਣ ਵੀ ਡਿੱਗ ਸਕਦਾ ਹੈ। ਸਵੇਰੇ ਡਿੱਗ ਜੇ, ਅੱਜ ਡਿੱਗ ਜੇ, ਪਤਾ ਨਹੀਂ ਦੋ ਦਿਨ ਕੱਢ ਜੇ। ਇਸ ਤਰ੍ਹਾਂ ਹਾਲਾਤ ਹੋਈ ਪਈ ਕਮਰੇ ਦੀ, ਬਹੁਤ ਮਾੜੀ ਹੋਈ ਪਈ, ਕਾਨਿਆਂ ਦੀ ਛੱਤ ਹੈ। ਕੱਲੀ ਮਾਤਾ ਰਹਿ ਰਹੀ ਜੀ।
ਇਸ ਟਾਈਮ ਇਕੱਲੇ ਰਹਿ ਰਹੇ ਹੋ?
ਹਾਂਜੀ, ਇਕੱਲੇ ਰਹਿ ਰਹੇ ਨੇ ਮਾਤਾ ਤੇ ਇਹਨਾਂ ਦੇ ਕਮਰਾ ਵਿਚਾਰੀ ਦਾ ਵੀ ਅਸੀਂ ਆਨੇ ਆ ਵੀ ਸਰਕਾਰ ਸਾਨੂੰ ਮਦਦ ਦੇਵੇ। ਇਹਨੂੰ ਹੋ ਗਏ, ਇਹਨੂੰ ਘੱਟ ਤੋਂ ਘੱਟ ਦਸ ਪੰਦਰਾਂ ਸਾਲ ਹੋ ਗਏ, ਇਹਨੂੰ ਇਕੱਲੀ ਰਹਿ ਰਹੀ ਹੈਗੀ, ਕੁੜੀਆਂ ਵਿਆਹਤੀਆਂ ਸਾਰੀਆਂ ਹੀ। ਕੋਈ ਕਮਰਾ ਨਹੀਂ ਪਿਆਗਾ, ਬਸ ਆਪਦਾ ਘਰ ਦਾ ਵਿਚਾਰੇ ਦਾ ਮਾੜਾ ਮੋਟਾ ਚੂਨ ਪੂਨ ਕਰਕੇ ਆਪਦਾ ਟਾਈਮ ਪਾਸ ਕਰਦੀ ਹੈ, ਢਿੱਡ ਟਵਾਉਂਦੀ ਹੈ।
ਤੁਹਾਡੇ ਪਿਤਾ ਜੀ ਦੀ ਮੌਤ ਕਦੋਂ ਹੋਈ?
ਉਹਦੀ ਮੌਤ ਨੂੰ ਹੋਈ ਨੂੰ ਪੰਜ ਛੇ ਸਾਲ ਹੋ ਗਏ, ਪੰਜ ਕੁ ਸਾਲ ਹੋ ਗਏ ਮੌਤ ਹੋਈ ਨੂੰ। ਪਹਿਲਾਂ ਦੋਨੇ ਜੀ ਸੀ ਆਪਦਾ, ਚਲੋ ਕੋਈ ਨਰੇਗਾ ਦਾ ਜਾਂ ਕੋਈ ਮਾੜਾ ਮੋਟਾ ਆਉਂਦਾ ਸੀ ਤੇ ਕਰਕੇ ਖਾ ਖਾ ਕੇ ਬਹਿ ਜਾਂਦੇ ਸੀ, ਦੋਨੇ ਜੀ ਬੈਠੇ ਰਹਿੰਦੇ ਸੀ। ਤੇ ਹੁਣ ਵਿਚਾਰੀ ਇਕੱਲੀ ਹੈ, ਮਜ਼ਦੂਰੀ ਕਰਦੇ ਸੀ, ਇਹ ਮਜ਼ਦੂਰੀ ਕਰਦੀ ਹੈਗੀ ਹੈ ਤਾਲ ਘਾੜੀ, ਹੁਣ ਹੁੰਦੀ ਨੀ ਗੀ, ਹੁਣ ਡਿੱਗ ਪੈਂਦੀ ਹੈ, ਹੁਣ ਵੀ ਇਹਦੇ ਬੀਪੀ ਬਹੁਤ ਵੱਧਦਾ ਹੈਗਾ ਤੇ ਪਤਾ ਨਹੀਂ ਲੱਗਦਾ ਗਾ, ਜਾਂਦੀ ਨਹੀਂ ਹੁਣ।
ਕਿੰਨੀ ਕੁ ਉਮਰ ਹੋ ਗਈ ਹੈ ਇਹਨਾਂ ਦੀ?
ਉਮਰ ਹੋ ਗਈ ਇਹਦੀ ਅੱਸੀ ਦੇ ਨੇੜੇ।
ਸਰਕਾਰ ਵੱਲੋਂ ਕੋਈ ਮਦਦ ਆਉਂਦੀ, ਮਕਾਨਾਂ ਦੀ ਲਿਸਟਾਂ ਆਉਂਦੀਆਂ ਨੇ, ਨਾਮ ਆਇਆ ਕੋਈ ਅੱਜ ਤੱਕ ਇਹਨਾਂ ਦਾ?
ਹਾਂਜੀ, ਨਹੀਂ ਆਇਆ ਜੀ, ਬਹੁਤ ਚਿਰ ਹੋ ਗਿਆ। ਸਾਡਾ ਤਾਂ ਨਾ ਕੋਈ ਵਿਚਾਰਿਆਂ ਦੀ ਉਹ ਫਲੈਸ਼ ਬਣੀ, ਫਲੈਸ਼ ਬਣੀ ਸੀ ਮਾੜੀ ਮੋਟੀ ਜੀ, ਉਹ ਕਹਿ ਕਵਾ ਕੇ, ਉਹ ਵੀ ਆਪ ਅੱਧੀ ਇਹਨੇ ਬਣਾਈ ਸੀਗੀ, ਉਵੇਂ ਖੜੀ ਵਿਚਾਲੇ ਪੱਲੀ ਲਾ ਕੇ।
ਉਹ ਪੈਸੇ ਪੂਰੇ ਨਹੀਂ ਪੈਸੇ ਮਿਲੇ?
ਨਹੀਂ ਮਿਲੇ ਜੀ ਪੂਰੇ। ਕਦੇ ਵੀ ਡਿੱਗ ਸਕਦਾ, ਸਾਰਾ ਕੱਚਾ ਹੈ ਤੇ ਕਦੇ ਮਰਜ਼ੀ ਡਿੱਗ ਪਏ, ਇਹ ਪਤਾ ਨੀਗਾ ਵੀ ਅੱਜ ਡਿੱਗ ਜੇ, ਦਸਾਂ ਦਿਨਾਂ ਨੂੰ ਡਿੱਗ ਜੇ। ਮੀਂਹ ਦੇ ਵਿੱਚ ਵਿਚਾਰੀ ਕਦੇ ਬਾਹਰ ਪੈਂਦੀ ਸੀ ਇਹਦੇ ਛੱਪਰ ਥੱਲੇ, ਕਦੇ ਭੈਣ ਭਰਾ ਕੋਲੇ ਆਂਢ ਗੁਆਂਢ ਚਲੀ ਜਾਂਦੀ ਸੀ ਜਿੰਦਰਾ ਮਾਰ ਕੇ। ਪੰਚਾਇਤ ਨੂੰ ਆਖਿਆ ਸੀਗਾ, ਪੰਚਾਇਤ ਆਂਦੀ ਹੈਗੀ ਆ ਵੀ ਕਰ ਦਿਆਂਗੇ ਅਸੀਂ, ਕਰ ਦਿਆਂਗੇ, ਕਰ ਦਿਆਂਗੇ, ਅਜੇ ਤਾਈਂ ਕੋਈ ਮਦਦ ਨਹੀਂ ਸਾਡੀ ਹੋਈ ਜੀ। ਅਫਸਰ ਕੋਈ ਆਇਆ ਹੀ ਨਹੀਂ ਜੀ, ਨਾ ਕਿਸੇ ਨੂੰ ਅਸੀਂ ਅੱਪੜਿਆ ਤੇ ਨਾ ਹੀ ਕੋਈ ਅਫਸਰ ਆਇਆ ਅਜੇ ਤੱਕ। ਕੋਈ ਵੀ ਨਹੀਂ ਆਇਆ ਗਾ ਵਿਚਾਰਿਆਂ ਦੀ ਮਦਦ ਦੇਣ ਨੂੰ। ਅਸੀਂ ਮੰਗ ਕਰਦੇ ਹਾਂ ਵੀ ਇਹਦਾ ਕਮਰਾ ਪਾਇਆ ਜਾਵੇ ਮਾਤਾ ਦਾ, ਜਿੰਨਾ ਚਿਰ ਹੈਗੀ ਆਪਦੀ ਬੈਠੀ ਰਵੇਗੀ। ਜਿਹੜੀ ਫਲੈਸ਼ ਬਣੀ ਹੈ, ਉਹ ਇਹਨੇ ਮਾੜੀ ਮੋਟੀ ਆਪਦੀ ਖੜੀ ਕੀਤੀ ਹੈ। ਹਾਂਜੀ, ਸਾਡੀ ਇਹ ਮੰਗ ਹੈ ਵੀ ਮਾਤਾ ਨੂੰ ਦਿੱਤਾ ਜਾਵੇ, ਵਿਚਾਰੀ ਜਿੰਨੇ ਚਿਰ ਬੈਠੀ ਹੈ ਜੇ ਤਕੜੀ ਹੈ ਮਾਤਾ, ਤੇ ਅਸੀਂ ਮਦਦ ਦੇਣ ਜੋਗੀਆਂ ਹੈ ਨਹੀਂ ਗੀਆਂ ਅਸੀਂ ਵੀ। ਮਦਦ ਦਿੱਤੀ ਜਾਵੇ ਜ਼ਰੂਰ। ਮੈਂ ਤਾਂ ਆਪ ਬੈਠੀ, ਕੋਈ ਮਦਦ ਨਹੀਂ ਦਿੱਤੀ ਇਹਨਾਂ ਨੂੰ।
ਪਹਿਲੇ ਜਿਵੇਂ
ਦੋਨਾਂ ਜੀਆਂ ਨੇ ਵਿਚਾਰੇ ਨਾਲ ਆਪਦੇ ਗੁਜ਼ਾਰਾ ਕੀਤਾ, ਦਿਹਾੜੀ ਕਰਕੇ, ਬਾਹਰ ਮਿਹਨਤ ਕਰਕੇ ਆਪਦਾ ਗੁਜ਼ਾਰਾ ਕੀਤਾ ਇਹਨਾਂ ਨੇ।
ਕਿਸੇ ਨੂੰ ਨੀ। ਨਾ ਨਾ।
ਸ਼ੁਰੂ ਤੋਂ ਕੱਚੇ ਤੋਂ ਹੀ ਰਹਿ ਰਹੇ ਵਿਚਾਰਿਆਂ ਕੋਲੇ ਮਦਦ ਨਾ ਹੋਈ ਤੇ ਨਾ ਹੀ ਇਹਨਾਂ ਨੇ ਦਿੱਤੀ, ਨਾ ਹੀ ਇਹਨਾਂ ਕੋਲ ਹੋਇਆ ਤੇ ਨਾ ਹੀ ਇਹਨਾਂ ਕੋਲ ਬਣਿਆ ਗਿਆ।
ਸ਼ੁਰੂ ਦਾ ਹੀ ਹੈ। ਪੱਤੇ ਨਾ ਹੁੰਦੇ ਥੋੜਾ ਸਾਰੇ ਪੱਤੇ ਨਾ ਹੁੰਦੇ, ਕੰਧਾਂ ਕੁੰਧਾਂ ਮੇਰੇ ਤੇ
ਹਾਂਜੀ, ਕੱਚੇ 'ਚ ਹੀ ਰਹਿ ਰਹੇ ਹੈਗੇ ਨੇ। ਸਮਾਜ ਪਾਰਟੀ ਕੋਈ ਵੀ ਰਲ ਕੇ ਕਰਦੇ ਆ, ਉਹਨਾਂ ਵੱਲੋਂ ਵੀ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਦਿੱਤਾ ਜਾਵੇ ਮਾਤਾ ਨੂੰ। ਆ ਮਕਾਨ ਬਣਾਉਣਾ ਹੈਗਾ ਨੇ ਵਿਚਾਰੀ ਦਾ ਮਕਾਨ ਬਣ ਜਾਏਗਾ ਤੇ ਚੱਲ ਬੈਠੀ ਰਹੇਗੀ, ਆਸਰਾ ਰਹੇਗਾ ਇਹਨੂੰ ਮਕਾਨ ਦਾ। ਬਹੁਤ ਜ਼ਿਆਦਾ ਹਾਲਤ ਖਰਾਬ ਹੈ, ਬਹੁਤ ਜ਼ਿਆਦਾ।
ਬਹੁਤ ਬਹੁਤ।
ਵਿਚਾਰੀ ਕਦੇ ਇੱਥੇ ਸੌਂਦੀ ਹੈ, ਕਦੇ ਆਂਢ ਗੁਆਂਢ ਚਲੀ ਜਾਂਦੀ ਮੰਜਾ ਚੱਕ ਕੇ, ਫਿਰ ਉਹਨਾਂ ਦੇ ਸੌਂ ਜਾਂਦੀ ਹੈ। ਪੈਂਦੀ ਨੀ ਫਿਰ ਇੱਥੇ, ਆਂਦੀ ਕਦੇ ਨੀ ਕਦਾ ਮੈਂ ਅੰਦਰ ਡਿੱਗ ਸਕਦਾ ਹੈਗਾ ਮੇਰਾ।
ਕਿੰਨੇ ਸਾਲਾਂ ਦੇ ਬੱਚੇ ਮੇਰੇ ਇੱਥੇ ਹੋਏ, ਕੁੜੀਆਂ ਮੇਰੀਆਂ ਇੱਥੇ ਹੋਈਆਂ। ਅੱਸੀ ਸਾਲ ਹੋ ਗਿਆ ਮੈਨੂੰ, ਅੱਸੀ ਸਾਲ ਤੋਂ ਉੱਤੇ ਹੀ ਹੋਵੇਗਾ ਸਾਲ। ਹਾਂ, ਤੇ ਬੱਚੇ ਵੀ ਮੈਂ ਇੱਥੇ ਵਿਆਹ ਲਏ, ਕੁੜੀਆਂ ਵੀ ਵਿਆਹ ਲਈਆਂ ਮੈਂ ਸਾਰੀਆਂ, ਤੇ ਹੁਣ ਆਪ ਵੀ ਮੌਕਾ ਗਿਆ, ਸੱਤਰ ਸਾਲ ਦੇ ਹੋ ਗਏ, ਸੱਤਰ ਸਾਲ ਦੇ।
ਅੱਸੀ ਸਾਲ ਦੇ ਲਗਭਗ ਉਮਰ ਹੈ ਤੁਹਾਡੀ।
ਹਾਂ, ਇਹ ਕੱਚਾ ਹੀ ਹੈ, ਇਹੋ ਹੀ ਚੱਲਿਆ। ਇਹ ਵੀ ਬੱਚੇ ਜੰਮੇ ਨਹੀਂ ਸਾਰੀਆਂ ਕੁੜੀਆਂ ਤੇ ਵਿਆਹੀਆਂ ਵੀ ਇੱਥੇ ਹੀ ਨੇ। ਉਹਦੀ ਮੌਤ ਵੀ ਸੱਸ ਦੀ ਹੋ ਗਈ, ਇਹਨੂੰ ਤੇ ਪੰਜਵਾਂ ਸਾਲ ਹੋ ਗਿਆ, ਛੇਵਾਂ ਲੱਗਿਆ ਗਿਆ, ਛੇ ਸਾਲ ਹੋ ਗਿਆ। ਬੱਚੇ ਸਾਰੇ ਗੁੱਡੀਆਂ ਦੇ ਵਿਆਹ ਕਰੀਆਂ ਮੈਂ, ਮੁੰਡਾ ਹੈ ਨਹੀਂ ਮੇਰੇ ਕੋਲ।
ਲੜਕੀਆਂ ਦੇ ਵਿਆਹ ਕਰਤੇ?
ਹਾਂ, ਕੁੜੀਆਂ ਦੇ ਲੜਕੀਆਂ ਦੇ ਵਿਆਹ ਕਰਤੇ।
ਤੇ ਪੰਜਾਂ ਸਾਲਾਂ ਤੋਂ ਹੁਣ ਤੁਸੀਂ ਇਕੱਲੇ ਰਹਿ ਰਹੇ ਹੋ?
ਹਾਂ, ਪੰਜਾਂ ਸਾਲਾਂ ਨੂੰ ਮੈਂ ਇਕੱਲੇ ਰਹਿ, ਇਕੱਲੀ ਰਹਿੰਦੀ ਹਾਂ ਮੈਂ ਇੱਥੇ।
ਕਿਸ ਤਰ੍ਹਾਂ ਹਾਲਾਤ ਹੁੰਦੇ ਮਕਾਨ ਦੇ, ਕਿਸ ਤਰ੍ਹਾਂ ਹੈਗੀ ਹਾਲਤ?
ਡਿੱਗਣ ਵਾਲਾ ਹੀ ਹੋਇਆ ਪਿਆ ਹੁਣ ਇਹ ਤਾਂ ਦੇਸੀ ਜਾਂਦਾ। ਮੈਂ ਪਹਿਲਾਂ ਤਾਂ ਹੀ ਆਖਦੀ, ਮੈਂ ਦੋ ਦੋ ਹੱਥ ਬੰਨੇ, ਮੈਂ ਤਾਂ ਅੱਗੇ ਆਖੀ ਜਾਣੀ ਸਰਕਾਰ ਨੂੰ ਮੈਨੂੰ ਦੇ ਭਾਈ, ਮੈਂ ਜਿੰਨਾ ਕਹੇਗਾ ਉਹਨਾਂ ਕੁ ਬੁੱਢੀ ਮੈਂ ਕਰਾ ਦੂੰਗੀ। ਹੋਰ ਜਿੰਨਾ ਕੁ ਮੈਨੂੰ ਆਉਂਦਾ ਉਹਨਾਂ ਕੁ ਬਾਈ ਮੈਂ ਆਖ ਦਿਆਂਗੀ। ਹੋਰ ਆ ਵੀ ਕਾਨਿਆਂ ਦੀ ਹੈਗੀ ਇਹ ਛੱਤ ਤੇ ਨਾ ਲੱਗਿਆ ਹੋਇਆ ਆਪਣਾ ਹੁਣ ਲੱਗਿਆ ਹੋਇਆ, ਤੇ ਕੀ ਪਤਾ ਲੱਗਦਾ ਵੀ ਕਿ ਰਾਤ ਨੂੰ ਹੀ ਡਿੱਗ ਜਾਵੇ, ਕੋਈ ਪਤਾ ਨਹੀਂ। ਮਿਲੀ ਨਹੀਂ। ਉਹ ਤਾਂ ਫਲ ਤਾਂ ਸਾਨੂੰ ਇਹ ਆਪ ਦੀ ਬਣਾਈ ਹੈ, ਮੈਂ ਮਾੜੀ ਮੋਟੀ ਮਜ਼ਦੂਰੀ ਕਰਕੇ ਬਣਾਈ ਹੈ। ਬੜੇ ਸਾਲ ਹੋ ਗਏ ਮੈਨੂੰ ਕੋਈ ਨਹੀਂ ਮਿਲੀ। ਆਹ ਸਾਡੀ ਮੰਗ ਹੈ ਮੈਨੂੰ ਮਕਾਨ ਦੇਣਾ ਚਾਹੀਦਾ, ਮੈਂ ਨਹੀਂ ਬਣਾ ਸਕਦੀ।